ਦੋ ਲੜਕਿਆਂ ਦੇ ਦੁਆਰਾ ਇੱਕ 16-17 ਸਾਲ ਦੀ ਕੁੜੀ ਨੂੰ ਪੈਰਾਂ ਤੋਂ ਫੜ ਕੇ ਘੜੀਸਿਆ ਜਾ ਰਿਹਾ ਸੀ। ਉਹ ਲੜਕੀ ਲਗਾਤਾਰ ਚੀਕਾਂ ਮਾਰ ਰਹੀ ਸੀ ਤੇ ਕਹਿ ਰਹੀ ਸੀ ਕਿ ਮੈਨੂੰ ਨਾ ਮਾਰੋ, ਛੱਡ ਦਿਓ, ਮੈਂ ਘਰ ਜਾਣਾ ਹੈ। ਉਸੇ ਵਕਤ ਹੀ ਉਹਨਾਂ ਚੋਂ ਇੱਕ ਮੁੰਡੇ ਦੇ ਦੁਆਰਾ ਇੱਕ ਸੋਟੀ ਚੱਕੀ ਜਾਂਦੀ ਹੈ ਤੇ ਉਸ ਨੂੰ ਮਾਰ ਦਿੱਤੀ ਜਾਂਦੀ ਹੈ। ਕੁੜੀ ਦੀਆਂ ਚੀਕਾਂ ਉਸੇ ਵਕਤ ਹੀ ਬੰਦ ਹੋ ਚੁੱਕੀਆਂ ਸੀ। ਇਹਨਾਂ ਦੋਨਾਂ ਮੁੰਡਿਆਂ ਨਾਲ ਇੱਕ ਔਰਤ ਵੀ ਮੌਜੂਦ ਸੀ। ਕੁਝ ਮਿੰਟਾਂ ਵਿੱਚ ਹੀ ਇਹ ਇੱਕ ਖੇਤ ਦੇ ਕਿਨਾਰੇ ਪਹੁੰਚਦੇ ਨੇ, ਜਿੱਥੇ ਇੱਕੋ ਲਾਈਨ ਦੇ ਵਿੱਚ ਪੰਜ ਲੱਕੜੀ ਤੋਂ ਕੋਲਾ ਬਣਾਉਣ ਵਾਲੀਆਂ ਭੱਠੀਆਂ ਮੌਜੂਦ ਸੀ। ਇਹਨਾਂ ਮੁੰਡਿਆਂ ਦੁਆਰਾ ਉਸ ਕੁੜੀ ਨੂੰ ਚੁੱਕ ਕੇ ਇੱਕ ਭੱਠੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਅਤੇ ਦਰਵਾਜ਼ਾ ਬੰਦ ਕਰਕੇ ਅੱਗ ਲਾ ਦਿੱਤੀ ਜਾਂਦੀ ਹੈ ਅਤੇ ਫਿਰ ਤਿੰਨੇ ਉਸ ਭੱਠੀ ਦੇ ਸਾਹਮਣੇ ਹੀ ਬੈਠ ਜਾਂਦੇ ਨੇ ਤੇ ਠੀਕ 7 ਵਜੇ ਇੱਕ ਮੁੰਡਾ ਉੱਠਦਾ ਭੱਠੀ ਦਾ ਦਰਵਾਜ਼ਾ ਖੋਲ੍ਹਦਾ ਹੈ। 40 ਤੋਂ 42 ਕਿਲੋ ਵਜ਼ਨ ਵਾਲੀ ਕੁੜੀ ਹੁਣ ਤੱਕ 10 ਕਿਲੋ ਵਿੱਚ ਬਦਲ ਚੁੱਕੀ ਸੀ। ਇਸ ਤੋਂ ਬਾਅਦ ਇਹਨਾਂ ਚੋਂ ਇੱਕ ਮੁੰਡੇ ਦੇ ਦੁਆਰਾ ਫੋਨ ਕੱਢਿਆ ਜਾਂਦਾ ਹੈ ਤੇ ਕਿਸੇ ਨੂੰ ਮਿਲਾਇਆ ਜਾਂਦਾ ਹੈ ਅਤੇ ਫਿਰ ਕੁਝ ਹੀ ਮਿੰਟਾਂ ਦੇ ਵਿੱਚ ਉੱਥੇ ਛੇ ਲੋਕ ਹੋ ਚੁੱਕੇ ਸੀ। ਫਿਰ ਉਹ ਆਪਸ ਵਿੱਚ ਗੱਲਾਂ ਕਰਦੇ ਨੇ ਤੇ ਫਿਰ ਉਹਨਾਂ ਚੋਂ ਦੋ ਮੁੰਡਿਆਂ ਦੁਆਰਾ ਉਸ ਨੂੰ ਖਿੱਚ ਕੇ ਭੱਠੀ ਚੋਂ ਬਾਹਰ ਕੱਢਿਆ ਜਾਂਦਾ ਹੈ। ਉਹ ਹੁਣ ਤੱਕ ਇੱਕ ਮੱਚ ਚੁੱਕੀ ਲੱਕੜ ਵਾਂਗ ਹੋ ਚੁੱਕੀ ਸੀ ਤੇ ਉਸ ਦੇ ਵਿੱਚੋਂ ਧੂੰਆਂ ਵੀ ਨਿਕਲ ਰਿਹਾ ਸੀ। ਇਸ ਤੋਂ ਬਾਅਦ ਉਸ ਉੱਪਰ ਪਾਣੀ ਪਾ ਕੇ ਉਸ ਨੂੰ ਠੰਡਾ ਕੀਤਾ ਜਾਂਦਾ ਹੈ ਤੇ ਫਿਰ ਇੱਕ ਫੌੜੇ ਦੇ ਨਾਲ ਉਸ ਦੇ ਲਗਭਗ 20 ਟੁਕੜੇ ਕਰ ਦਿੱਤੇ ਜਾਂਦੇ ਨੇ। ਫਿਰ ਉਹਨਾਂ ਸਭ ਟੁਕੜਿਆਂ ਨੂੰ ਬੋਰੀ ਵਿੱਚ ਭਰਿਆ ਜਾਂਦਾ ਹੈ ਤੇ ਫਿਰ ਠੀਕ 4 ਕਿਲੋਮੀਟਰ ਦੂਰ ਇੱਕ ਨਹਿਰ ਦੇ ਵਿੱਚ ਉਹਨਾਂ ਬੋਰੀਆਂ ਨੂੰ ਸੁੱਟ ਦਿੱਤਾ ਜਾਂਦਾ ਹੈ। ਅਤੇ ਦੂਜੇ ਪਾਸੇ ਉਹ ਔਰਤ ਜੋ ਉਹਨਾਂ ਦੇ ਨਾਲ ਸੀ, ਉਹ ਉਸ ਭੱਠੀ ਦੇ ਕੋਲ ਹੀ ਖੜ੍ਹੀ ਹੋਈ ਸੀ ਅਤੇ ਫਿਰ ਇਹ ਦੋਨੇ ਲੜਕੇ ਵੀ ਉਸ ਔਰਤ ਦੇ ਕੋਲ ਜਾਂਦੇ ਨੇ ਤੇ ਕੁਝ ਹੀ ਦੂਰ ਇੱਕ ਤਰਪਾਲ ਵਿਛਾ ਕੇ ਉਸ ਦੇ ਉੱਪਰ ਲੇਟ ਜਾਂਦੀ ਹੈ। ਇਹ ਲੋਕ ਸੋਚਦੇ ਨੇ ਕਿ ਸਾਰੇ ਸਬੂਤ ਅਸੀਂ ਮਿਟਾ ਦਿੱਤੇ ਨੇ ਤੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਚੱਲੂਗਾ, ਕਿਉਂਕਿ ਹੁਣ ਉਸ ਦਾ ਕੋਈ ਵੀ ਨਾਮੋ ਨਿਸ਼ਾਨ ਤੱਕ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਤਕਰੀਬਨ ਰਾਤ ਦੇ 1:30 ਵਜੇ ਲੜਕਾ ਇੱਕ ਅਧੇੜ ਉਮਰ ਦੀ ਔਰਤ ਦੇ ਨਾਲ ਉੱਥੇ ਆਉਂਦਾ ਹੈ, ਜਿਸ ਨੂੰ ਉਹ ਕਾਕੀ ਕਹਿ ਰਿਹਾ ਸੀ। ਉਸ ਨੇ ਵੇਖਿਆ ਕਿ ਸਾਹਮਣੇ ਦੀ ਭੱਠੀ ਵਿੱਚੋਂ ਅੱਗ ਮੱਚ ਰਹੀ ਸੀ, ਪਰ ਇਸ ਮੌਸਮ ਵਿੱਚ ਮੀਂਹ ਪੈਂਦਾ ਹੈ ਤੇ ਇਸੇ ਵਜ੍ਹਾ ਦੇ ਨਾਲ ਘਰ ਦੀਆਂ ਸਾਰੀਆਂ ਭੱਠੀਆਂ ਹੀ ਬੰਦ ਰਹਿੰਦੀਆਂ ਨੇ। ਤਾਂ ਉਸ ਨੇ ਸੋਚਿਆ ਕਿ ਇਹ ਭੱਠੀ ਕਿਉਂ ਮੱਚ ਰਹੀ ਹੈ। ਉਸ ਨੂੰ ਉੱਥੋਂ ਦੇਖ ਕੇ ਕਾਲੂ ਨਾਮ ਦਾ ਇੱਕ ਆਦਮੀ ਵੀ ਉੱਥੇ ਆ ਜਾਂਦਾ ਹੈ। ਉਹਨਾਂ ਦੇ ਕੋਲ ਔਰਤ ਨਾਲ ਆਏ ਮੁੰਡੇ ਦੇ ਦੁਆਰਾ ਕਾਲੂ ਨੂੰ ਕਿਹਾ ਜਾਂਦਾ ਹੈ ਕਿ ਮੇਰੀ ਭੈਣ ਦੁਪਹਿਰ ਵੇਲੇ ਤੋਂ ਘਰੋਂ ਨਿਕਲੀ ਸੀ, ਪਰ ਹਾਲੇ ਤੱਕ ਉਹ ਘਰ ਵਾਪਸ ਨਹੀਂ ਪਹੁੰਚੀ ਅਤੇ ਇਹ ਤੇਰੀ ਭੱਠੀ ਹਾਲੇ ਤੱਕ ਕਿਉਂ ਮੱਚ ਰਹੀ ਹੈ? ਉਸ ਆਦਮੀ ਨੇ ਕਿਹਾ ਕਿ ਇੱਥੇ ਕੋਈ ਵੀ ਲੜਕੀ ਨਹੀਂ ਆਈ ਤੇ ਇਹ ਭੱਠੀ ਮੇਰੀ ਨਹੀਂ ਆ, ਮੇਰੇ ਪੜੋਸੀ ਸੰਜੇ ਦੀ ਆ। ਉਸ ਤੋਂ ਬਾਅਦ ਉਹ ਲੜਕਾ ਭੱਠੀ ਦੇ ਕੋਲ ਪਹੁੰਚਦਾ ਹੈ, ਜਿਸ ਦੇ ਵਿੱਚੋਂ ਮਾਸ ਦੇ ਮੱਚਣ ਦੀ ਬਦਬੂ ਆ ਰਹੀ ਸੀ। ਲੜਕੇ ਦੇ ਦੁਆਰਾ ਕਾਲੂ ਨੂੰ ਹੜਫੜਾਉਂਦੇ ਹੋਏ ਪੁੱਛਿਆ ਜਾਂਦਾ ਹੈ ਕਿ ਭੱਠੀ 'ਚ ਕੀ ਮੱਚ ਰਿਹਾ ਹੈ? ਉਸ ਨੇ ਕਿਹਾ, ਮੈਨੂੰ ਨਹੀਂ ਪਤਾ। ਉਸ ਮੁੰਡੇ ਦੇ ਦੁਆਰਾ ਡੰਡੇ ਦੇ ਨਾਲ ਉਸ ਭੱਠੀ ਨੂੰ ਫਰੋਲਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਉਸ ਦੇ ਵਿੱਚੋਂ ਇੱਕ ਹੱਥ ਤੇ ਕੜਾ ਬਾਹਰ ਆਉਂਦਾ ਹੈ। ਉਸ ਦੇ ਨਾਲ ਆਈ ਹੋਈ ਔਰਤ ਉਸ ਨੂੰ ਪਛਾਣ ਲੈਂਦੀ ਹੈ ਕਿ ਇਹ ਕੜਾ ਤਾਂ ਮੇਰੀ ਬੇਟੀ ਦਾ ਹੀ ਹੈ, ਜੋ ਕਿ ਅੱਜ ਤੋਂ ਠੀਕ ਇੱਕ ਮਹੀਨਾ ਪਹਿਲਾਂ ਉਸ ਨੂੰ ਦਿੱਤਾ ਸੀ। ਉਹਨਾਂ ਤਿੰਨਾਂ ਦੇ ਹੋਸ਼ ਉੱਡ ਚੁੱਕੇ ਸੀ ਕਿ ਇਹ ਕੀ ਹੋ ਗਿਆ। ਉਹ ਹੜਬੜਾਉਂਦੇ ਹੋਏ ਪਿੰਡ ਦੇ ਸਰਪੰਚ ਕੋਲ ਜਾਂਦੇ ਨੇ ਤੇ ਸਭ ਦੱਸ ਦਿੰਦੇ ਨੇ ਤੇ ਸਰਪੰਚ ਵੱਲੋਂ ਪੁਲਿਸ ਨੂੰ ਤੁਰੰਤ ਹੀ ਫੋਨ ਕਰ ਦਿੱਤਾ ਜਾਂਦਾ ਹੈ। ਹੁਣ ਤੱਕ ਇਹ ਖਬਰ ਪੂਰੇ ਪਿੰਡ ਵਿੱਚ ਫੈਲ ਚੁੱਕੀ ਸੀ। ਤਰੀਕ ਸੀ 2 ਅਗਸਤ 2023 ਦੀ, ਰਾਤ ਦੇ 2 ਵੱਜ ਚੁੱਕੇ ਸੀ ਤੇ ਜਗ੍ਹਾ ਸੀ ਰਾਜਸਥਾਨ ਦਾ ਭੀਲਵਾੜਾ ਦਾ ਨਰਸਿੰਘਪੁਰਾ ਪਿੰਡ। ਅਗਲੇ ਦਿਨ ਸਵੇਰੇ ਪੁਲਿਸ ਇਸ ਜਗ੍ਹਾ ਤੇ ਪਹੁੰਚਦੀ ਹੈ। ਇਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਪੁਲਿਸ ਨੂੰ ਕੜਾ ਤੇ ਹੱਥ ਦਿਖਾਇਆ ਜਾਂਦਾ ਹੈ। ਲੜਕੀ ਦੀ ਮਾਂ ਨੇ ਦੱਸਿਆ ਵੀ ਮੇਰੀ ਬੇਟੀ ਨੇਹਾ 17 ਸਾਲ ਦੀ ਸੀ, ਉਸ ਦੇ ਪਿਤਾ ਨੇ ਰਿਸ਼ਤੇਦਾਰੀ 'ਚ ਜਾਣਾ ਸੀ, ਕੱਲ੍ਹ ਬੱਕਰੀਆਂ ਚਰਾਉਣ ਦੇ ਲਈ ਲੈ ਗਈ ਸੀ ਤੇ ਸ਼ਾਮ ਤੱਕ ਨਹੀਂ ਆਈ ਤੇ ਮੈਂ ਮਹਾਂਵੀਰ ਨੂੰ ਨਾਲ ਲੈ ਕੇ ਬਾਹਰ ਨਿਕਲ ਪਈ ਤੇ ਸਾਨੂੰ ਉਸ ਭੱਠੀ ਦੇ ਵਿੱਚੋਂ ਇਹ ਸਬੂਤ ਮਿਲੇ। ਪੁਲਿਸ ਉਸ ਭੱਠੀ ਦੇ ਕੋਲ ਵਾਪਸ ਜਾਂਦੀ ਹੈ। ਫਿਰ ਕਾਲੂ ਅਤੇ ਉਸ ਦਾ ਭਰਾ ਕਾਨਾ ਅਤੇ ਉਸ ਦੀ ਪਤਨੀ ਅਤੇ ਸੰਜਿਤ, ਜਿਸ ਦੀ ਭੱਠੀ ਸੀ, ਉਸ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਪਹਿਲਾਂ ਉਹ ਮਨਾ ਕਰ ਦਿੰਦੇ ਨੇ ਕਿ ਸਾਨੂੰ ਕੁਝ ਨਹੀਂ ਪਤਾ, ਪਰ ਜਦੋਂ ਪੁਲਿਸ ਦੇ ਦੁਆਰਾ ਜ਼ੋਰ ਦੇ ਕੇ ਪੁੱਛਿਆ ਜਾਂਦਾ ਹੈ ਆਪਦੇ ਹਿਸਾਬ ਦੇ ਨਾਲ, ਤਾਂ ਉਹ ਸਭ ਕੁਝ ਦੱਸ ਦਿੰਦੇ ਨੇ। ਕਾਲੂ ਦੇ ਦੁਆਰਾ ਦੱਸਿਆ ਜਾਂਦਾ ਹੈ ਕਿ ਬੱਕਰੇ ਚਰਾਉਣ ਹਰ ਰੋਜ਼ ਨੇਹਾ ਦਾ ਪਿਓ ਆਇਆ ਕਰਦਾ ਸੀ, ਪਰ ਉਸ ਦਿਨ ਨੇਹਾ ਆਈ ਸੀ। ਉਸ ਦੇ ਪਿਓ ਨੇ ਮੈਨੂੰ ਕਿਹਾ ਕਿ ਨੇਹਾ ਦਾ ਧਿਆਨ ਰੱਖੀਂ, ਪਰ ਮੇਰੀ ਨੀਅਤ ਖਰਾਬ ਹੋ ਗਈ ਤੇ ਮੈਂ ਉਸ ਨੂੰ ਖੇਤ ਦੇ ਵਿੱਚ ਫੜ ਕੇ ਲੈ ਗਿਆ। ਉਸ ਦੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਭੱਜਣ ਨਹੀਂ ਦਿੱਤੀ ਤੇ ਉਸ ਦੇ ਮੂੰਹ ਨੂੰ ਉਸ ਦੀ ਚੁੰਨੀ ਦੇ ਨਾਲ ਬੰਨ੍ਹ ਦਿੱਤਾ। ਉਸ ਤੋਂ ਬਾਅਦ ਗਲਤ ਕੰਮ ਕੀਤਾ। ਫਿਰ ਉੱਥੇ ਕਾਨਾ ਵੀ ਆ ਗਿਆ ਤੇ ਉਸ ਦੇ ਦੁਆਰਾ ਵੀ ਉਸ ਦੇ ਨਾਲ ਗਲਤ ਕੰਮ ਕੀਤਾ ਗਿਆ। ਇਸ ਤੋਂ ਬਾਅਦ ਅਸੀਂ ਉਸ ਨੂੰ ਕਿਹਾ ਕਿ ਜੇਕਰ ਕਿਸੇ ਨੂੰ ਤੂੰ ਦੱਸਿਆ ਤਾਂ ਅਸੀਂ ਤੈਨੂੰ ਜਾਨੋਂ ਮਾਰ ਦੇਵਾਂਗੇ, ਪਰ ਉਹ ਮੰਨੀ ਨਹੀਂ ਤੇ ਲਗਾਤਾਰ ਕਹਿੰਦੀ ਰਹੀ ਕਿ ਮੈਂ ਪਾਪਾ ਨੂੰ ਦੱਸਾਂਗੀ ਤੇ ਫਿਰ ਉਸ ਦੇ ਦੁਆਰਾ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਗਈ। ਤਾਂ ਇਸੇ ਦੌਰਾਨ ਕਾਨਾ ਦੁਆਰਾ ਉਹਦੇ ਡੰਡਾ ਮਾਰ ਦਿੱਤਾ ਜਾਂਦਾ ਹੈ ਤੇ ਉਹ ਬੇਹੋਸ਼ ਹੋ ਜਾਂਦੀ ਹੈ।
ਅਸੀਂ ਉਸ ਨੂੰ ਤੰਬੂ ਦੇ ਵਿੱਚ ਲੈ ਗਏ। ਉੱਥੇ ਮੇਰੀ ਪਤਨੀ ਵੀ ਆ ਗਈ। ਉਹ ਲੜਕੀ ਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਚੁੱਕੀ ਸੀ, ਪਰ ਫਿਰ ਉਸ ਨੇ ਕਿਹਾ ਕਿ ਇਸ ਨੂੰ ਟਿਕਾਣੇ ਲਾਉਣਾ ਤਾਂ ਭੱਠੀ ਦੇ ਵਿੱਚ ਸੁੱਟ ਦਿਓ। ਤੇ ਇਸੇ ਤੋਂ ਬਾਅਦ ਮੈਂ, ਮੇਰੀ ਪਤਨੀ ਅਤੇ ਕਾਨ੍ਹਾ ਦੁਆਰਾ ਉਸ ਨੂੰ ਭੱਠੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਫਿਰ ਅੱਗ ਲਾ ਦਿੱਤੀ ਜਾਂਦੀ ਹੈ। ਫਿਰ ਟੁਕੜੇ ਕਰਕੇ ਬੋਰੀ ਭਰ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਨਹਿਰ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ ਤਾਂ ਬੋਰੀਆਂ ਵੀ ਮਿਲ ਗਈਆਂ। ਤਾਂ ਫਿਰ ਤਿੰਨ ਡਾਕਟਰਾਂ ਦੀ ਟੀਮ ਨੇ ਪੋਸਟਮਾਰਟਮ ਕੀਤਾ। ਇਹਨਾਂ ਤਿੰਨਾਂ ਬੋਰੀਆਂ ਦਾ ਵਜ਼ਨ ਸਿਰਫ 6 ਕਿਲੋ 300 ਗ੍ਰਾਮ ਹੀ ਸੀ। ਇਸ ਤੋਂ ਬਾਅਦ 473 ਪੰਨਿਆਂ ਦੀ ਇੱਕ ਚਾਰਜ ਸ਼ੀਟ ਕੋਰਟ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ। ਉਹਨਾਂ ਇੱਕ ਇੱਕ ਪੰਨਾ ਇਸ ਗੱਲ ਦੀ ਗਵਾਹੀ ਦੇ ਰਿਹਾ ਸੀ ਕਿ ਇਹਨਾਂ ਦੋਹਾਂ ਨੇ ਇਹ ਸਭ ਕੁਝ ਕੀਤਾ ਤੇ ਫਿਰ ਕੋਰਟ ਵੱਲੋਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਉਸ ਦੀ ਪਤਨੀ ਤੇ ਹੋਰ ਛੇ ਲੋਕ ਜੋ ਮੌਜੂਦ ਸੀ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਕਿਉਂਕਿ ਪ੍ਰੋਪਰ ਸਬੂਤ ਮੌਜੂਦ ਨਹੀਂ ਸੀ। ਸਾਡਾ ਮਕਸਦ ਇਸ ਘਟਨਾ ਨੂੰ ਸੁਣਾਉਣ ਦੇ ਪਿੱਛੇ ਤੁਹਾਡੇ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ ਹੈ। ਆਹ ਸਿਰਫ ਤੇ ਸਿਰਫ ਜਾਗਰੂਕ ਕਰਨਾ ਹੈ ਕਿ ਸਮਾਜ ਦੇ ਵਿੱਚ ਕਿਹੋ ਜਿਹੇ ਕੰਮ ਹੋ ਰਹੇ ਨੇ, ਕਿਸ ਕਿਸਮ ਦੀ ਤਰ੍ਹਾਂ ਦੇ ਕ੍ਰਾਈਮ ਸਾਡੀ ਦੁਨੀਆ ਦੇ ਵਿੱਚ ਹੋ ਰਹੇ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲੈਣਾ। ਧੰਨਵਾਦ।